ਯੋਗ ਜਾਂਦਾ ਮੌਲਾ ਰੁਪਿੰડા ਦਾ ਕਿਦਾਰਾ ਕਰਦਾ ਤੇ ਸਾਡਾ ਪਰਮਖੋਟ ਪਕਸ ਜਿਹੜਾ ਤੁਹਾਡੇ ਸਾਹਮਣੇ ਇਹ ਜੋ ਕਿ ਲੋ ਬਣਦਾ ਇਹ ਨਾਲ ਇਸ ਤੋਂ ਉਹ ਇੱਕ ਪ੍ਰਗਟ ਨੇੜੇ ਕਿੱਥੇ ਲਾ ਕੇ ਬਿਠੇ ਕਲਾਸ ਹੋਣੀ ਹੈ ਤੇ ਦੇਖੋ ਜਿਹੜਾ ਹਾਲਾਤ ਉਹ ਬਣ ਬੜੇ ਨੇ ਤੇ ਇਹ ਪਾਕਿਸਤਾਨ ਨੂੰ ਤੇ ਇੱਕ ਵਾਰ ਸਬਕ ਸਿੱਖੋਣੇ ਪਏ ਅੱਛਾ ਬਿਸ਼ੱਕ ਜਦੋਂ ਵੀ ਕੋਈ ਹੁੰਦੀ ਹੈ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਦੇ ਸਭ ਤੋਂ ਵੱਧ ਜੇ ਕੋਈ ਪਾਕਿਸਤਾਨ ਦਾ ਮੁਕਾਬਲਾ ਕਰਦੇ ਤੋਂ ਜਿੰਦਗੀ ਕਰਦੇ ਤਾਂ ਉਹ ਦੇਖਿਆ ਠੀਕ ਮੰਨ ਕੇ ਇਹ ਕਿ ਹਮਦਾ ਕੇ ਬੱਚੇ ਲੈ ਕੇ ਇੱਧਰ ਜਾਵਾਂਗੇ ਪਰ ਇਹ ਵੀ ਨਾ ਮੰਨਦੇ ਵਿੱਚ ਇਹ ਆ ਕਿ ਅਸੀਂ ਆਪਣੇ ਦੇਸ਼ ਦੀ ਜਿਹੜੀ ਫੌਜ ਆ ਉਹਦੇ ਨਾਲ ਖੜੀ ਔਰ ਹਮੇਸ਼ਾ ਹੀ ਮੇਰੇ ਖਿਆਲ ਪਿਆ ਤੁਸੀਂ ਗੱਲ ਇਹਨਾਂ ਦੀ ਸੁਣੀ ਹੈ ਕਦੇ ਜੀ ਅਸੀਂ ਲਾਸਟ ਦਿਨ ਪਿੰਡ ਤੇ ਚਾਰ ਦੀ ਰਾਤ ਨੂੰ ਜਿਹੜਾ ਹਮਲਾ ਹੋਇਆ ਤੇ ਉਦੋਂ ਹੀ ਇਹ ਨਿਕਲੇ ਸੀ ਤੇ ਅੱਜ ਵੀ ਇਹਨਾਂ ਦਾ ਇਹੀ ਹੈ ਕਿ ਅਸੀਂ ਇਥੇ ਡਟ ਕੇ ਰਹਿਵਾਂਗੇ ਔਰ ਆਪਣੇ ਦੇਸ਼ ਦੀ ਜਿਹੜੀ ਇਕਤਾ ਤੋਂ ਅਸੀਂ ਲੜਾਈ ਲੜਾਂਗੇ ਮੈਂ ਇਹਨਾਂ ਨੂੰ ਕਹਿੰ ਕਰ ਰਿਹਾ ਕਿ ਸਰਕਾਰਾਂ ਹਮੇਸ਼ਾ ਹੀ ਆਪਣੀ ਜਨਤਾ ਦੇ ਨਾਲ ਹੋਵੇ ਔਰ ਇਹ ਜੂਰ ਮੰਨ ਕੇ ਹੁੰਦਾ ਕਿ ਇਕ ਸਾਡਾ ਲੀਡਰ ਸਾਡਾ ਮਮੈਂਦਾ ਸਾਡੇ ਕੋਲ ਜੂਰ ਆ ਤੇ ਜੂਰ ਮੰਨ ਚੁਂਦੀ ਅਦਰਵਾਈਜ਼ ਇਹਨਾਂ ਦੇ ਮਨ ਚ ਕੀ ਰਹਿੰਦਾ ਹੋਣਾ ਜੇ ਤੁਸੀਂ ਦੇਖਿਆ ਕਿ ਲਿਬਰਟੀਆ ਦੇਖਿਆ ਇਹਨਾਂ ਨੇ ਕਿਹਾ ਕਿ ਬਟੇਲਦਾ ਸਾਹਿਬ ਜੀ ਨੇ 71 ਜੀ ਕਹਿੰਦੇ ਕਦੇ ਦੋ ਦੋ ਮਰਲੇ ਵਾਲਿਆਂ ਨੂੰ ਵੀ ਉਹ ਮੁਆਵਜ਼ਾ ਦੋਇਆ ਸੀ ਕੋਈ ਇਹ ਨਹੀਂ ਇਹ ਕਿ ਇਹੋਕੀ ਅਸੀਂ ਸਾਰੀ ਜਿਹੜੀ ਇਹ ਪਾਕਿਸਤਾਨ ਨੂੰ ਕਰ ਰਿਹਾ ਉਹਦਾ ਮੁਕਾਬਲਾ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀ ਫੌਜ ਦਾ ਆਪਣੇ ਜਵਾਨਾਂ ਦਾ ਆਪਣੀ ਗਵਰਨਮੈਂਟ ਦਾ ਔਰ ਹਿੰਦੁਸਤਾਨ ਦੀ ਗਵਰਨਮੈਂਟ ਜਿਹੜੇ ਮੋਦੀ ਸਾਹਿਬ ਦਾ ਰਾਜਨਾਥੀ ਉਹਨਾਂ ਸਾਰਿਆਂ ਦਾ ਡਟ ਕੇ ਸਾਥ ਦੇਵਾਂਗੇ ਔਰ ਪਾਕਿਸਤਾਨ ਨੂੰ ਮੂੰ ਤੋੜਵਾ ਜਵਾਬ ਦਿੱਤਾ ਜਾਏਗਾ ਦੱਸੋ 1935 1977 ਦੀ ਜਿਹੜੀ ਲੜਾਈ ਹੋ ਵਖਰੀ ਮੇਰੀ ਜਿਹੜੀ ਹੁੰਦੇ ਆ ਟੈਕਨੋਲੋਜੀ ਜਿਹੜੀ ਹੈ ਜੀ ਐਡਵਾਂਸਡ ਹੈ ਉਹਦੇ ਬਚਾਵਾ ਹੋਰ ਕਿਨੂੰ ਲੜਾਈ ਕੋਈ ਵੀ ਡਿਫਰੈਂਟ ਨਹੀਂ ਹੁੰਦੀ ਤੇ ਨਾ ਹੀ ਇਹ ਸਮਝਣਾ ਚਾਹੀਦਾ ਕਿ ਉਹ ਦੋਸਤ ਉਹ ਤੋਂ ਦੀ ਲੜਾਈ ਉਸ ਜੁਮਾਨੇ ਦੇ ਹਿਸਾਬ ਨਾਲ ਬੜੀ ਸਭ ਤੋਂ ਲੜਾਈ ਸੀ ਅੱਜ ਜਿਹੜੀ ਆ ਅੱਜ ਉਸੇ ਤਰ੍ਹਾਂ ਜੇ ਉਸ ਵळे 65 ਵਾਲੇ ਚ 77 ਤੇ ਸਾਡੇ ਕੋਲ ਬਹੁਤ ਜ਼ਿਆਦਾ ਅਸਲਾ ਸੀ ਪਾਕਿਸਤਾਨ ਦੇ ਇਰੀਏ ਕਬਜ਼ੇ ਕਰਕੇ ਸੀ ਸ਼ਗੜਗੜ ਵਾਲੀ ਸਾਈਡ ਤੋਂ ਆਪਾਂ ਸ਼ਗੜਗੜ ਪਹੁੰਚ ਗਏ ਸੀ ਮਹੌਰ ਤੱਕ ਪਹੁੰਚ ਗਏ ਸੀ ਤੇ ਉਸੇ ਸਬੰਧ ਜਿਹੜੀ ਹੁਣ ਦੀ ਲੜਾਈ ਆ ਹੁਣ ਇੰਡੀਆ ਪਾਕਿਸਤਾਨ ਨਾਲ ਕਈ ਕਈ ਬਿਹਤਰ ਜਿਹੜੇ ਐਡਵਾਂਸ ਟੈਕਨੋਲੋਜੀ ਸਾਡੇ ਕੋਲ ਆ ਉਹ ਕਰਕੇ ਲੜਾਈ ਤੇ ਲੜਾਈ ਹੁੰਦੀ ਆ ਪਰ ਇਹ ਸਾਨੂੰ ਹੈ ਜੀ ਇੱਕ ਕੰਫੀਡੈਂਸ ਹੈ ਕਿ ਅਸੀਂ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਵਾਂਗੇ ਹੁਣ ਤੱਕ ਜੀ ਤੁਹਾਨੂੰ ਰਿਪੋਰਟ ਹੈ ਕਿੰਨੇ ਹਾਲਾਤ ਰਹੇ ਨੇ ਬਾਰਡਰ ਤੇ ਦੇਖੋ ਇਹ ਬਾਰਡਰ ਦੇ ਉੱਤੇ ਤੁਸੀਂ ਵੀ ਦੇਖ ਤੋ ਕਿ ਜੇ ਉਹ ਕਿਹੜੀ ਡਿਪਲੋਇਮੈਂਟ ਜਿਹੜੀ ਹੁੰਦੀ ਆ ਉਹ ਆ ਨਹੀਂ ਪਰ ਜਿਹੜੀ ਸੈਕੰਡ ਡਿਫੈਂਸ ਲਾਈਨ ਹੁੰਦੀ ਹੈ ਉੱਥੇ ਪੂਲੀ ਫੌਜਾਂ ਤਿਆਰ ਰਹਿੰਦੀਆਂ ਪਰ ਮੇਰੇ ਖਿਆਲ ਕੋ ਵੀਦਨ 1 ਘੰਟੇ ਜਾਂ ਸਾਢੇ 3 ਸਾਰੀ ਬਾਰਡਰ ਤੇ ਪਹੁੰਚ ਜਾਂਦੀ ਹੁੰਦੀ ਹੈ ਕਿਉਂਕਿ ਮੈਂ ਤਾਂ ਇਹਨਾਂ ਨੇ ਵੀ ਕਿਹਾ ਤਤਰੀ ਬੈਠੀ ਹੈ ਵੀ ਦੱਸ ਰਹੇ ਸੀ ਬਿਲਕੁਲ ਤੇ ਜਦੋਂ ਸ਼ਾਮ ਨੂੰ ਉਹਦੇ ਦੋ ਤਿੰਨ ਘੰਟੇ ਪਹਿਲਾਂ ਅਰ ਜੇ ਫੌਜ ਨੇ ਮੋਰਚੇ ਮਲਲੇ ਸੀ ਔਰ ਪਾਕਿਸਤਾਨ ਨੂੰ ਚਾਲੇ ਭਾਰ ਦਿੱਤੇ ਸੀ ਉਹਨਾਂ ਨੂੰ ਜਿੱਤ ਕੇ ਕੇ ਅਸੀਂ ਵਾਪਸ ਆ ਗਏ ਸੀ ਪ੍ਰਬੰਧ ਕਿੱਦਾਂ ਦੇ ਨੇ ਜੇ ਕੋਈ ਕਹਿੰਦੇ ਜਿਹੜੇ ਜ਼ੀਰੋ ਲਾਈਨ ਤੇ ਪਿੰਡ ਵਸਦੇ ਨੇ ਜਿਉਂ ਉਹਨਾਂ ਨੂੰ ਪਿੱਛੇ ਉੱਠ ਕੇ ਆਉਣਾ ਪੈਂਦਾ ਉਹਨਾਂ ਵਰਤ ਕੋਈ ਪ੍ਰਬੰਧ ਨਹੀਂ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਕਿ ਪੰਜਾਬੀ ਕਦੀ ਵੀ ਕਿਸੇ ਦੇ ਡੇਟ ਨਹੀਂ ਕਰਦੇ ਤੇ ਨਾ ਹੀ ਕਿਸੇ ਦੇ ਰੈਮੋ ਕਰਮਤੇ ਰਹਿੰਦੇ ਨੇ ਆ ਤੁਹਾਡੇ ਸਾਹਮਣੇ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਕਿ ਕਿੰਨੀਆਂ ਘਰਾਂ ਨੇ ਕਿਹੜੇ ਤਕਰੀਬਨ ਸਾਰੇ ਘਰਾਂ ਦੇ ਘਰਾਂ ਨੇ ਸਾਰੇ ਘਰਾਂ ਦੇ ਟਰੈਕਟਰ ਨੇ ਸਾਰੇ ਘਰਾਂ ਦੇ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲ ਦੇ ਤੋ ਯੂਜ਼ ਕਰਕੇ ਉਹਨਾਂ ਨੂੰ ਸਾਨੂੰ ਕਿਸੇ ਲਈ ਸਰਕਾਰ ਆਣ ਕੇ ਕੱਢੇਗੀ ਅਸੀਂ ਤਾਂ ਇੱਥੇ ਹੀ ਸਰਕਾਰ ਨੂੰ ਮਦਦ ਦੇਣ ਨੂੰ ਬੈਠੇ ਹਾਂ ਜਿੰਨਾਂ ਕੋ ਨਹੀਂ ਹੈਗੇ ਮੈਂ ਉਹਨਾਂ ਦੀ ਗੱਲ ਕੀਤੀ ਉਹ ਉਹ ਪਿੰਡ ਵਾਲੇ ਗੱਲ ਮੈਡੀਕਲ ਪੰਜਾਬੀਆਂ ਦਾ ਦੇਰੀ ਬੜਾ ਵੱਡਾ ਹੁੰਦਾ ਉਹ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ